ਬਾਬਾ ਜੀ, ਰੱਬ ਦਾ ਨਾਮ ਲੈਣਾ ਆਪਾਂ ਤਾਂ, ਆਹ ਕਿਹੜੇ ਚੱਕਰਾਂ 'ਚ ਪਏ ਹੋ?
ਬਾਬਾ ਜੀ, ਇੰਨੀ ਲਾਲਚ ਨਹੀਂ ਚੰਗੀ ਹੁੰਦੀ। ਹਾਂਜੀ ਉਸਤਾਦ ਜੀ, ਡੀਜੇ ਫੇ ਹਨਾ ਟਿਪ ਟੌਪ ਭੇਜ ਦਿਓ ਐਤਕੀ, ਕੋਈ ਵੀ ਕਮੀ ਪੇਸ਼ੀ ਨਹੀਂ ਰਹਿਣੀ ਚਾਹੀਦੀ। ਤੁਹਾਨੂੰ ਪਤਾ ਤੁਹਾਡੇ ਭਰਾ ਦੇ ਘਰ ਲੋਹੜੀ ਦਾ ਫੰਕਸ਼ਨ ਆ। ਮੈਂ ਕਿਹਾ ਸਾਰੇ ਪਿੰਡ ਨੂੰ ਪਤਾ ਲੱਗਣਾ ਚਾਹੀਦਾ, ਲਾਈਟਾਂ ਵੀ ਤੁਸੀਂ ਐਦਾਂ ਦੀਆਂ ਲਾਉਣੀਆਂ ਕਿ ਜਗਮਗ ਹੋ ਜਾਵੇ ਪਿੰਡ 'ਚ। ਹਾਂ, ਸ਼ੁਕਰੀਆ ਭਰਾ, ਓਕੇ।
ਮੇਰੀ ਜਤਿੰਦਰ ਬਿੱਲੇ ਦੇ ਮੈਨੇਜਰ ਨਾਲ ਗੱਲ ਹੋਈ ਆ।
ਕੀ ਕਹਿੰਦਾ ਫੇ?
15 ਲੱਖ 'ਚ ਬੁੱਕ ਕਰਤਾ।
ਯਾਰ, ਰੌਣਕ ਵੀ ਸੋਹਣੇ ਲਾਉਣੀ ਨਾ, 15 ਲੱਖ ਜਾਇਜ਼ ਆ।
ਤੇ ਭਾਜੀ, ਇੱਕ ਹੋਰ ਗੱਲ ਕਰਨੀ ਸੀ ਮੈਂ ਨਾ, ਸਿੰਗਰ ਤਾਂ ਆਪਾਂ ਬੁੱਕ ਕਰ ਹੀ ਰਹੇ ਆ।
ਹਾਂ।
ਉਹਨਾਂ ਡਾਂਸਰਾਂ ਵੀ ਸੱਦ ਲਈਏ।
ਹਾਂ, ਇਹ ਵੀ ਆਈਡੀਆ ਵਧੀਆ। ਕਿਹੜੀ ਕਰਨੀ ਆ, ਤੇਰੇ ਹੈਗੀ ਕੋਈ ਦਿਮਾਗ 'ਚ?
ਹੈਗੀ ਇੱਕ ਫਗਵਾੜੇ ਦੀ ਮਸ਼ਹੂਰ ਸੈਂਡੀ।
ਫੇਰ ਉਹਦੇ ਨਾਲ ਬਾਉਂਸਰ ਵੀ ਸੱਦਣੇ ਪੈਣੇ, ਤੈਨੂੰ ਪਤਾ ਹੀ ਆ ਪਿੰਡ ਦੀ ਮੰਡੀਰ ਦਾ। ਨਾਲੇ ਇਦਾਂ ਦੀਆਂ ਚੀਜ਼ਾਂ ਦੇਖ ਕੇ ਚਾਵਲ ਝੱਟਾ ਹੀ ਜਾਂਦੀ ਜਾਂਦਾ।
ਉਹ ਤਾਂ ਫੇਰ ਕਰਨੇ ਪੈਣੇ ਆਪਾਂ ਨੂੰ।
ਚੱਲ ਲਾ ਫੇ ਹਿਸਾਬ ਕਿਤਾਬ, ਦੇਖ ਕਿੰਨੇ ਕ ਬਣੇ ਇਹਨਾਂ ਦੇ।
ਹਿਸਾਬ ਕਿਤਾਬ ਤਾਂ ਲਾਇਆ ਆਪਣਾ ਮੈਂ ਭਾਜੀ, ਰਲਾ ਮਿਲਾ ਕੇ ਪੂਰਾ 25 ਲੱਖ ਬਣਦਾ।
ਯਾਰ ਰੰਧਾਵੇ ਲਈ ਇੰਨੀ ਕੁ ਗੱਲ ਤਾਂ ਛੋਟੀ ਜਿਹੀ ਹੈ, ਤੈਨੂੰ ਪਤਾ ਹੀ ਆ ਫੇ ਠੁੱਕ ਬਣ ਜਾਣਾ ਇੱਕ ਵਾਰੀ ਪੂਰਾ।
ਮੇਰੀ ਹਲਵਾਈ ਤੇ ਰਾਸ਼ਨ ਵਾਲਿਆਂ ਨਾਲ ਵੀ ਗੱਲ ਹੋ ਚੁੱਕੀ ਆ, ਮੈਂ ਉੱਧਰ ਹੋ ਕੇ ਆਉਣਾ।
ਮੈਂ ਵੀ ਵਿਹਲਾ ਹੀ ਆ, ਇਕੱਠੇ ਚੱਲਦੇ ਆ।
ਲਓ ਭਾਜੀ, ਇਹ ਵੀ ਕੰਮ ਹੋ ਗਿਆ।
ਬਾਣੀਏ ਵਾਲਾ ਕੰਮ ਵੀ ਨਿਬੜ ਗਿਆ, ਹਲਵਾਈ ਵਾਲਾ ਵੀ, ਹੁਣ ਉਸ ਤੋਂ ਬਾਅਦ ਫੇ।
ਉਹ ਰੁਕੋ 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 ਰੁਕੋ, ਆਪਾਂ ਕਹੀ ਤਾਂ ਜਾਣੇ ਸਾਰੇ ਕੰਮ ਹੋ ਗਏ, ਮੇਨ ਕੰਮ ਤਾਂ ਆਪਣਾ ਰਹਿ ਗਿਆ।
ਕਿਹੜਾ?
ਇੱਧਰ ਗੁਰਦੁਆਰੇ ਵਾਲੇ ਪਾਠੀ ਜੀ ਨਾਲ ਗੱਲ ਕਰਨੀ ਆ, ਅਰਦਾਸ ਕਰਾਉਣੀ ਆ, ਪਾਓ ਇੱਧਰ ਨੂੰ।
ਆਉਂਦੇ ਬਾਬਾ।
ਹਾਂਜੀ ਹਾਂਜੀ ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਆਪਣੇ ਘਰ ਹੈਗਾ ਲੋਹੜੀ ਦਾ ਪ੍ਰੋਗਰਾਮ ਤੇ ਅਸੀਂ ਅਰਦਾਸ ਕਰਾਉਣੀ ਤੇ ਸੁਖਮਨੀ ਸਾਹਿਬ ਦਾ ਪਾਠ ਰਖਾਉਣਾ ਤੇ ਕੀਰਤਨ ਵੀ ਕਰਾਉਣਾ। ਤੁਸੀਂ ਆਪਣੀ ਭੇਟਾ ਦੱਸ ਦਿਓ ਕਿੰਨੀ ਆ?
11,000 ਦੇ ਦਿਓ ਜੀ।
11,000? ਬਾਬਾ ਜੀ, ਥੋੜੇ ਜਿਹੇ ਘੱਟ ਕਰ ਲਓ ਬਾਬਾ ਜੀ।
ਬਾਬਾ ਜੀ, 11,000 ਤਾਂ ਬਹੁਤ ਜ਼ਿਆਦਾ ਆ, ਰੱਬ ਦਾ ਨਾਮ ਲੈਣਾ ਆਪਾਂ, ਤੁਸੀਂ ਵੀ ਰੱਬ ਰੱਬ ਕਰੋ।
ਮੈਂ ਇਕੱਲੇ ਨੇ ਨਹੀਂ ਹੋਣਾ, ਨਾਲ ਹੋਰ ਸਾਥੀ ਵੀ ਹੋਣੇ ਆ, ਆਪਾਂ ਉਹਨਾਂ ਦਾ ਖਰਚਾ ਵੀ ਜੋੜਨਾ।
ਉਹ ਬਾਬਾ ਜੀ, ਨਾ ਤੁਹਾਡਾ ਬਿਜਲੀ ਦਾ ਬਿੱਲ, ਨਾ ਕੋਈ ਕਿਰਾਇਆ, ਤੁਹਾਡਾ ਗੁਰੂ ਘਰ ਦਾ ਲੰਗਰ। ਬਾਬਾ ਜੀ, ਗੁੱਸਾ ਨਾ ਕਰਿਓ, ਇੰਨਾ ਲਾਲਚ ਨਹੀਂ ਚੰਗਾ ਹੁੰਦਾ। ਜੇ ਤੁਸੀਂ ਮੋਹ ਮਾਇਆ ਨਹੀਂ ਛੱਡੋਗੇ ਤਾਂ ਬਾਕੀਆਂ ਦਾ ਕੀ ਬਣੂ?
ਨਹੀਂ ਨਹੀਂ, ਤੁਸੀਂ ਗੱਲ ਸੁਣੋ, 5100 ਠੀਕ ਹੈ।
ਨਹੀਂ, 5100 ਠੀਕ ਹੈ ਬਾਬਾ ਜੀ, 5100।
5100 ਦੇ ਦਿਓ। 5100 ਠੀਕ ਹੈ ਬਾਬਾ ਜੀ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਇੰਨਾ ਲਾਲਚ ਨਹੀਂ ਚੰਗਾ ਹੁੰਦਾ। ਜੇ ਤੁਸੀਂ ਮੋਹ ਮਾਇਆ ਨਹੀਂ ਛੱਡੋਗੇ ਤਾਂ ਬਾਕੀਆਂ ਦਾ ਕੀ ਬਣੂ?
ਜਿਵੇਂ ਕਿ ਤੁਸੀਂ ਦੇਖਿਆ, ਨੱਚਣ ਗਾਉਣ ਵਾਲਿਆਂ ਤੇ ਤਾਂ ਆਪਾਂ ਲੱਖਾਂ ਰੁਪਈਏ ਖਰਚ ਕਰ ਦਿੰਦੇ ਹਾਂ। ਜਦੋਂ ਗੱਲ ਰੱਬ ਦਾ ਨਾਮ ਲੈਣ ਵਾਲਿਆਂ ਦੀ ਆਉਂਦੀ ਹੈ ਤਾਂ ਮਾਮੂਲੀ ਜਿਹੀ ਰਕਮ ਵੀ ਬਹੁਤ ਵੱਡੀ ਲੱਗਣ ਲੱਗ ਜਾਂਦੀ ਹੈ। ਚੰਗਾ ਮਾਲਕਾ, ਜਿਵੇਂ ਤੇਰੀ ਮਰਜ਼ੀ। ਸਾਧ ਸੰਗਤ ਜੀ, ਗੱਲ ਲਾਲਚ ਦੀ ਨਹੀਂ ਹੈ। ਸਾਡਾ ਵੀ ਪਰਿਵਾਰ ਹੈ, ਸਾਡੇ ਵੀ ਖਰਚੇ ਹੈ, ਬੱਚਿਆਂ ਦੀ ਪੜ੍ਹਾਈਆਂ ਦੇ ਖਰਚੇ, ਮੈਡੀਕਲ ਖਰਚੇ, ਹੋਰ ਰਿਸ਼ਤੇਦਾਰੀਆਂ। ਤੁਹਾਨੂੰ ਕੀ ਲੱਗਦਾ, ਇੱਦਾਂ ਕੋਈ ਗ੍ਰੰਥੀ ਸਿੰਘ ਆਪਣੇ ਬੱਚਿਆਂ ਨੂੰ ਕਹੂਗਾ ਕਿ ਤੂੰ ਵੀ ਗੁਰੂ ਘਰ ਦਾ ਵਜ਼ੀਰ ਬਣ, ਸੇਵਾ ਕਰ? ਇਹ ਇੱਕ ਨਿੱਕੀ ਜਿਹੀ ਕੋਸ਼ਿਸ਼ ਸੀ ਗੁਰੂ ਘਰ ਦੇ ਵਜ਼ੀਰਾਂ ਦੀ ਹਾਲਤ ਨੂੰ ਤੁਹਾਡੇ ਸਾਹਮਣੇ ਦਰਸਾਉਣ ਦੀ। ਬਾਕੀ ਤੁਸੀਂ ਵੀ ਸੂਝਵਾਨ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।